ਫੇਜ਼ 7 ਮਾਰਕੀਟ ਦੇ ਵਿੱਚ ਪਹੁੰਚੇ, ਜਿੱਥੇ ਦੁਕਾਨਦਾਰਾਂ ਵੱਲੋਂ ਭਾਰੀ ਰੋਸ ਜਤਾਇਆ ਜਾ ਰਿਹਾ ਕਿ ਲਗਾਤਾਰ ਇੱਧਰ ਨਜਾਇਜ਼ ਕਬਜ਼ਿਆਂ ਦੀ ਭਰਮਾਰ ਜਿਹੜੀ ਕਿ ਲਗਾਤਾਰ ਵੱਧਦੀ ਜਾ ਰਹੀ ਹੈ। ਤੇ ਦੂਸਰੇ ਪਾਸੇ ਕਹਿ ਸਕਦੇ ਹਾਂ ਕਿ ਇੱਕ ਪਾਸੇ ਜਿਹੜੇ ਕਾਰ ਮਕੈਨਿਕ ਨੇ, ਉਹਨਾਂ ਵੱਲੋਂ ਜਿਹੜਾ ਕਿ ਪਾਰਕਿੰਗ ਦੇ ਵਿੱਚ ਕਬਜ਼ਾ ਕਰ ਲਿਆ ਗਿਆ। ਦੂਸਰੇ ਪਾਸੇ ਸਕੂਲ ਬੱਸ ਵਾਲੇ ਜਿਹੜੇ ਕਿ ਹੈਗੇ ਨੇ, ਦੇਖ ਸਕਦੇ ਹੋ ਤੁਸੀਂ ਸਿੱਧੀਆਂ ਬੱਸਾਂ ਜਿਹੜੀਆਂ ਹੈਗੀਆਂ ਵੱਡੇ ਪੱਧਰ ਦੇ ਉੱਪਰ ਜਿਹੜੀ ਕਿ ਪਾਰਕਿੰਗ ਦੇ ਵਿੱਚ ਕਬਜ਼ਾ ਕਰਕੇ ਇੱਥੇ ਸਕੂਲ ਦੀਆਂ ਬੱਸਾਂ ਨੂੰ ਜਿਹੜਾ ਕਿ ਇੱਧਰ ਲਗਾ ਪਾਰਕ ਕੀਤਾ ਗਿਆ। ਤੇ ਇਹਨੂੰ ਲੈ ਕੇ ਦੁਕਾਨਦਾਰਾਂ 'ਚ ਭਾਰੀ ਰੋਸ਼ ਪਾਇਆ ਜਾ ਰਿਹਾ ਤੇ ਉਹਨਾਂ ਵੱਲੋਂ ਲਗਾਤਾਰ ਆਪਣਾ ਜਿਹੜਾ ਗੁਹਾਰ ਜਿਹੜੀ ਗਈ ਹੈ ਸਰਕਾਰੀ ਅਦਾਰਿਆਂ ਨੂੰ ਵੀ ਲਗਾਈ ਹੈ, ਲੇਕਿਨ ਉਸ ਦੇ ਬਾਵਜੂਦ ਵੀ ਉਹਨਾਂ ਦਾ ਆਰੋਪ ਹੈ ਕਿ ਉਹਨਾਂ ਦੀ ਕੋਈ ਸੁਣਵਾਈ ਕਿਤੇ ਵੀ ਨਹੀਂ ਕੀਤੀ ਜਾ ਰਹੀ। ਤੇ ਇਸ ਵਕਤ ਸਾਡੇ ਨਾਲ ਮਾਰਕੀਟ ਐਸੋਸੀਏਸ਼ਨ ਦੇ ਨੁਮਾਇੰਦੇ ਕੋਈ ਸਾਡੇ ਨਾਲ ਨੇ। ਸਰ, ਇਹ ਕੀ ਪ੍ਰੋਬਲਮ ਹੈ ਤੇ ਕਿਸ ਤਰੀਕੇ ਦੀ ਆਪਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ?
ਤੁਹਾਨੂੰ ਸਾਰਿਆਂ ਨੂੰ ਬੁਲਾਇਆ ਗਿਆ ਕਿ ਮਾਰਕੀਟ ਦੇ ਹਾਲਾਤ ਦਿਨ ਬ ਦਿਨ ਸਰਕਾਰ ਦੇ ਜੋ ਜੋ ਦਿਖਾਏ ਸੀ ਸਬਜ਼ ਬਾਗ, ਉਹਦੇ ਉਲਟ ਹੀ ਹੁੰਦਾ ਨਜ਼ਰ ਆ ਰਿਹਾ। ਮਾਰਕੀਟਾਂ ਦੇ ਵਿੱਚ, ਸਾਰੀਆਂ ਮਾਰਕੀਟਾਂ ਦੇ ਵਿੱਚ ਨਜਾਇਜ਼ ਕਬਜ਼ੇ ਦਿਨ ਬ ਦਿਨ ਵੱਧਦੇ ਜਾ ਰਹੇ ਆ। ਨਜਾਇਜ਼ ਕਬਜ਼ੇ, ਅਸੀਂ ਵੀ ਚਾਹੁੰਦੇ ਹਾਂ ਕਿ ਕਿਸੇ ਨੂੰ, ਗਰੀਬ ਨੂੰ, ਸਭ ਨੂੰ ਰੋਜ਼ੀ ਰੋਟੀ ਪਰਮਾਤਮਾ ਦੇਵੇ। ਜਦੋਂ ਇਹਨਾਂ ਲੋਕਾਂ ਨੂੰ ਇੱਕ ਥਾਂ ਮੁਹੱਈਆ ਕਰਾ ਦਿੱਤੀ ਗੌਰਮੈਂਟ ਨੇ ਵੀ ਇੱਥੇ ਲੋਕ ਬੈਠਣਗੇ, ਇੱਥੇ ਪਾਰਕਿੰਗ ਜ਼ੋਨ ਨਹੀਂ ਹੈ, ਆਪਣਾ ਫੜੀ ਜ਼ੋਨ ਨਹੀਂ ਹੈ, ਤੇ ਫਿਰ ਕਿਉਂ ਲੱਗ ਰਹੀਆਂ ਬਾਏ? ਇਹਦੇ ਨਾਲ ਕੀ ਹੁੰਦਾ, ਇੱਕ ਤਾਂ ਸਾਡਾ ਕਸਟਮਰ ਅਸਰ ਕਰਦਾ, ਜਿਵੇਂ ਹੁਣ ਸਵਾਲ ਕਰ ਰਹੇ ਸੀਗੇ ਭਾਈ ਸਾਹਿਬ ਵੀ ਲੋਕਾਂ ਨੂੰ ਫਾਇਦਾ ਹੁੰਦਾ, ਫੁੱਟਫਾਲ ਵੱਧਦਾ। ਫੁੱਟਫਾਲ ਵੱਧਦਾ ਨਹੀਂਗਾ, ਫੁੱਟਫਾਲ ਘਟਦਾ, ਕਿਉਂਕਿ ਸਾਡੀਆਂ ਗੱਡੀਆਂ ਦੀ ਪਾਰਕਿੰਗ ਦੀ ਸਮੱਸਿਆ ਬਹੁਤ ਵੱਡੀ ਇਹਨਾਂ ਦੇ ਕਾਰਨ ਅੱਗੇ ਤੇ ਪਿੱਛੇ ਨਾ ਤਾਂ ਸਾਡੀਆਂ ਗੱਡੀਆਂ ਲੱਗਦੀਆਂ। ਹਾਲੇ 11 ਵਜੇ ਨਹੀਂ, ਤੁਸੀਂ ਪਾਰਕਿੰਗ ਦਾ ਜਰਾ ਮਾਰੋਗੇ ਚੱਕਰ ਇੱਕ, ਪਤਾ ਲੱਗ ਜੂਗਾ। ਔਰ ਮਲਟੀਪਲ ਸਮੱਸਿਆਵਾਂ ਨੇ, ਇੱਕ ਸਮੱਸਿਆ ਹੁੰਦੀ ਤੇ ਆਪਾਂ ਗੱਲ ਕਰਦੇ ਆਪਾਂ।
ਪਰ ਰੇਹੜੀ ਫੜੀ ਲਈ ਕੋਈ ਪੱਕੀ ਜਗ੍ਹਾ ਹਾਲੇ ਤੱਕ ਕੋਈ ਅਲਾਟ ਨਹੀਂ ਹੋਈ।
ਨਹੀਂ ਅਲਾਟ
ਇਹਨਾਂ ਨੇ ਮਾਰਕ ਕਰਤੀ ਤੇ ਉਸ ਤੋਂ ਬਾਅਦ ਉਹ ਮਾਮਲਾ ਵਿੱਚੇ ਰਹਿ ਗਿਆ।
ਫਿਰ ਕਰਨੀ। ਦੇਖੋ, ਇਹ ਜਾਣਬੁੱਝ ਕੇ ਠੰਡੇ ਬਸਤੇ ਚ ਪਾਇਆ ਗਿਆ ਨਾ, ਸਾਜ਼ਿਸ਼ ਹੈ। ਜਿੱਥੇ ਜਿੱਥੇ, ਮੈਂ ਫਿਰ ਕਹਿੰਦਾ, ਜਿੱਥੇ ਜਿੱਥੇ ਕਾਰਪੋਰੇਸ਼ਨ ਦੇ ਅੰਡਰ ਏਰੀਆ, ਉੱਥੇ ਉੱਥੇ ਹੀ ਕਬਜ਼ੇ ਤੁਹਾਨੂੰ ਨਜ਼ਰ ਆਉਣਗੇ। ਤੁਸੀਂ ਸਾਰੇ ਮੋਹਾਲੀ ਝਾਤੀ ਮਾਰ ਲਓ, HPL Galleria ਬਣਿਆ, ਲਾ ਕੇ ਕੋਈ ਮੂੰਗਫਲੀ ਦੀ ਰੇਹੜੀ ਲਾ ਕੇ ਦਿਖਾਏ ਉੱਥੇ ਖੜ ਕੇ ਬਾਹਰ ਕੋਈ ਬੰਦਾ ਕੋਈ ਲਗਾ ਕੇ ਤੇ ਦਿਖਾਏ। ਜਿੰਨੇ ਵੀ ਸੈਕਟਰ ਨੇ ਉੱਥੇ ਕਬਜ਼ੇ ਕਿਉਂ ਨੇ? ਕਿਉਂ ਦੁਕਾਨਦਾਰ ਦੁਖੀ ਨੇ? ਤਾਂ ਹੀ ਬੋਲਦੇ ਆ। ਵਪਾਰੀ ਬੰਦੇ ਨੂੰ ਕੀ ਜ਼ਰੂਰਤ ਪਈ ਆ ਕੇ ਸੜਕਾਂ ਤੇ ਬੋਲਣ ਦੀ?
ਤੇ ਕਿਤੇ ਨਾ ਕਿਤੇ ਜਿਹੜੇ ਦੁਕਾਨਦਾਰ ਨੇ ਜਾਂ ਵਪਾਰੀ ਨੇ, ਉਹ ਆਪ ਜ਼ਿੰਮੇਵਾਰ ਨੇ ਕਿ ਕੁਝ ਮਾੜੇ ਮੋਟੇ ਪੈਸਿਆਂ ਵਾਸਤੇ ਉਹਨਾਂ ਵੱਲੋਂ ਵੀ ਫੜੀਆਂ ਲਵਾਈਆਂ ਜਾ ਰਹੀਆਂ ਨੇ ਬਾਹਰ।
ਦੇਖੋ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਕੁਝ ਬੰਦੇ ਐਸੇ ਹੈ ਨੇ ਜਿਹੜੇ ਗਲਤ ਕੰਮ, ਇਲੀਗਲ ਕੰਮ ਕਰਦੇ ਆ। ਅਸੀਂ ਉਹਨਾਂ ਦੇ ਹੱਕ 'ਚ ਨਹੀਂ ਆ। ਜੇ ਸਰਕਾਰ ਨੂੰ ਲੱਗਦਾ, ਅਸੀਂ ਕਹਿੰਦੇ ਹਾਂ ਫੜੀ ਵਾਲਾ ਗਲਤ ਹੈ, ਜੇ ਸਰਕਾਰ ਨੂੰ ਲੱਗਦਾ ਦੁਕਾਨਦਾਰ ਗਲਤ ਹੈ, ਤੇ ਅਸੀਂ ਕਹਿੰਦੇ ਜੇ ਦੁਕਾਨਦਾਰ ਨੂੰ ਜੁਰਮਾਨਾ ਲਾਓ, ਤੁਸੀਂ ਜੋ ਕਾਰਵਾਈ ਬਣਦੀ ਦੁਕਾਨਦਾਰ ਤੇ ਕਰੋ, ਤਾਂ ਜੋ ਫਿਊਚਰ 'ਚ ਵੀ ਨਾ ਉਹ ਕਰ ਪਾਵੇ।
ਆਪਣਾ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਵੱਲੋਂ ਕਿਹਾ ਜਾ ਰਿਹਾ ਕਿ ਲਗਾਤਾਰ ਰੇਹੜੀ ਫੜੀ ਵਾਲਿਆਂ ਵੱਲੋਂ ਮਾਰਕੀਟ ਦੇ ਵਿੱਚ ਕਬਜ਼ਾ ਕੀਤਾ ਜਾ ਰਿਹਾ ਤੇ ਦੂਸਰੇ ਪਾਸੇ ਕਾਰ ਪਾਰਕਿੰਗ ਦੀ ਦਿੱਕਤਾਂ ਇਸ ਕਰਕੇ ਆ ਰਹੀਆਂ ਨੇ ਕਿ ਸਕੂਲਾਂ ਵਾਲੇ ਜਿਹੜੇ ਹੈਗੇ ਨੇ ਆਪਣੀ ਪ੍ਰਾਈਵੇਟ ਬੱਸਾਂ ਜਿਹੜੀ ਹੈਗੀਆਂ ਸਕੂਲ ਦੀ ਪਾਰਕਿੰਗ ਛੱਡ ਕੇ ਬੱਸਾਂ ਮੇਨ ਮਾਰਕੀਟ ਦੇ ਵਿੱਚ ਜਿਹੜੀ ਕਿ ਬੱਸਾਂ ਵੱਲੋਂ ਪਾਰਕ ਕਰ ਦਿੱਤੀਆਂ ਜਾਂਦੀਆਂ ਤੇ ਜਿਹੜੇ ਲੋਕਾਂ ਨੂੰ ਭਾਰੀ ਪਾਰਕਿੰਗ ਦਾ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਹੁਣ ਦੇਖਣਾ ਹੋਵੇਗਾ ਖਬਰ ਨਸ਼ਰ ਹੋਣ ਤੋਂ ਬਾਅਦ ਜਿਹੜਾ ਮੋਹਾਲੀ ਦਾ ਪ੍ਰਸ਼ਾਸਨ ਹੈ ਕੁੰਭਕਰਨੀ ਨੀਂਦ ਤੋਂ ਜਾਗੇਗਾ ਜਾਂ ਹਾਲਾਤ ਜਿਉਂ ਦੇ ਤਿਉਂ ਹੀ ਬਣੇ ਰਹਿਣਗੇ? ਮੋਹਾਲੀ ਤੋਂ Manish Shanker.
ਤੁਸੀਂ Australia, England, New Zealand, Canada ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।